ਗਗਨਦੀਪ ਸੇਖੋਂ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਇਸ ਤੋਂ ਪਹਿਲਾਂ ਮੈਂ GK ਦੀਆਂ ਵੀਡੀਓਜ਼ ਦਿੱਤੀਆਂ ਹਨ, ਬਹੁਤ ਜ਼ਿਆਦਾ ਵੀਡੀਓਜ਼ ਦਿੱਤੀਆਂ ਜੋ ਕਿ ਬਹੁਤ ਇੰਪੋਰਟੈਂਟ ਕੁਐਸਚਨ ਹਨ, ਅਤੇ ਅੱਜ ਦੋਸਤੋ ਥੋੜ੍ਹਾ ਜਿਹਾ ਹਟ ਕੇ ਵੀਡੀਓ ਹੋਵੇਗੀ ਜੋ ਕਿ math ਦੇ ਨਾਲ ਰਿਲੇਟਡ ਹੋਵੇਗੀ। ਤੇ ਇਸ ਦੇ ਵਿੱਚ ਜੋ ਹੈ ਪੰਜ ਵਾਲੀ ਗੁਣਾ ਕਰਾਂਗੇ ਆਪਾਂ। ਪੰਜ ਵਾਲੀ ਦੀ ਬਹੁਤ ਸਾਰੀਆਂ ਟ੍ਰਿਕਸ ਬਣਦੀਆਂ ਨੇ, ਬਟ ਆਪਾਂ ਇੱਕੋ ਟ੍ਰਿਕ ਦੇ ਨਾਲ ਹੀ ਸਾਰੇ ਸਮ ਸੋਲਵ ਕਰਾਂਗੇ। ਤਾਂ ਵੀਡੀਓ ਨੂੰ ਐਂਡ ਤੱਕ ਦੇਖਣਾ, ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਤਾਂ ਜੋ ਜਿਨ੍ਹਾਂ ਦਾ ਵੀ ਪੇਪਰ ਹੈ ਉਹ ਉੱਥੇ ਜਾ ਕੇ ਮਾਰ ਨਾ ਖਾਣ ਕਿਸੇ ਵੀ math ਦੇ ਸਮ ਦੇ ਵਿੱਚ। ਤਾਂ ਦੋਸਤੋ, ਇਹ ਟ੍ਰਿਕ ਧਿਆਨ ਨਾਲ ਸਮਝਣਾ ਕੀ ਕਹਿੰਦੀ ਹੈ, ਇਸ ਦੇ ਰੂਲ ਨੂੰ ਸਮਝਣਾ ਜ਼ਰੂਰੀ ਹੈ। ਤਾਂ ਦੋਸਤੋ, ਪੰਜ ਵਾਲੀ ਸੰਖਿਆ ਦੀ ਪੰਜ ਵਾਲੀ ਸੰਖਿਆ ਨਾਲ ਗੁਣਾ ਦਾ ਮਤਲਬ ਹੈ ਕਿ ਜਿਸ ਤਰ੍ਹਾਂ 35 ਹੈ ਤਾਂ 35 ਨੂੰ ਅਸੀਂ 35 ਨਾਲ ਕਰ ਦਈਏ ਗੁਣਾ, ਤਾਂ ਕੀ ਹੈ, 5 ਦੋਨਾਂ ਦੇ ਪਿੱਛੇ ਆ ਰਿਹਾ ਹੈ। ਤਾਂ ਇਸ ਕਰਕੇ ਕਿਹਾ ਹੈ ਕਿ ਪੰਜ ਵਾਲੀ ਸੰਖਿਆ ਦੀ ਪੰਜ ਨਾਲ ਗੁਣਾ। ਤਾਂ ਦੋਸਤੋ, 15 ਗੁਣਾ ਕੀ ਹੈ, 25 ਹੋਵੇ, ਕੋਈ ਮਰਜ਼ੀ ਰਕਮ ਹੋਵੇ ਜਿਨ੍ਹਾਂ ਦੇ ਮਗਰ ਕੀ ਹੈ 5 ਆਉਂਦਾ ਹੋਵੇ, ਭਾਵੇਂ 175 ਗੁਣਾ 195 ਹੋਵੇ, ਬਟ ਕੀ ਹੈ, ਸ਼ਰਤ ਹੈ ਮਗਰ 5 ਆਉਂਦਾ ਹੋਵੇ ਤਾਂ ਹੀ ਇਹ ਤੁਹਾਡਾ ਰੂਲ ਇੰਪਲੀਮੈਂਟ ਹੋਵੇਗਾ, ਅਦਰਵਾਈਜ਼ ਤੁਹਾਡਾ ਰੂਲ ਇਹ ਬਿਲਕੁਲ ਨਹੀਂ ਲੱਗਣਾ। ਤਾਂ ਦੋਸਤੋ, ਓਨਲੀ 5 ਲਈ ਹੈ ਇਹ। ਤਾਂ ਬਹੁਤ ਜ਼ਿਆਦਾ ਟ੍ਰਿਕਸ ਦੱਸੀਆਂ ਜਾਂਦੀਆਂ ਹਨ ਪੰਜ ਵਾਲੀ ਗੁਣਾ ਦੇ ਲਈ। ਤਾਂ ਦੇਖੋ ਦੋਸਤੋ, ਹੁਣ ਇੱਥੇ ਗੱਲ ਕੀਤੀ ਜਾਵੇ ਕਿ ਸਭ ਤੋਂ ਪਹਿਲਾਂ ਆਪਾਂ ਲਿਖਿਆ ਸੀ 35 ਗੁਣਾ 35। ਤਾਂ 35 ਗੁਣਾ 35 ਦੇ ਵਿੱਚ ਦੇਖਿਆ ਜਾਵੇ ਕਿ ਪੇਪਰ 'ਚ ਕਈ ਵਾਰ 35 ਦੀ ਸਕੇਅਰ ਆ ਜਾਂਦੀ ਹੈ ਜਾਂ ਕੀ ਹੈ ਹੋਰ ਟਾਈਪ ਨਾਲ ਆਉਂਦਾ ਹੈ, 35 ਗੁਣਾ 35 ਆ ਜਾਂਦਾ ਹੈ। ਤਾਂ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਜੇਕਰ ਟ੍ਰਿਕ ਯਾਦ ਹੈ ਕਿ 35 ਦੀ ਸਕੇਅਰ ਕੱਢਣੀ, ਤਾਂ ਕਈਆਂ ਨੂੰ ਯਾਦ ਹੈ ਕਿ 35 ਦੀ ਸਕੇਅਰ ਵੇਲੇ ਕੀ ਹੈ, ਇਸ ਨੂੰ ਅਸੀਂ 4 ਨਾਲ ਗੁਣਾ ਕਰ ਦਈਏ ਤਾਂ 12 12 25 ਕੀ ਹੈ, ਇਸ ਦਾ ਆਨਸਰ ਆ ਜਾਵੇਗਾ। ਤਾਂ ਇਹ ਤਾਂ ਦੋਸਤੋ ਇੱਕ ਟ੍ਰਿਕ ਹੈ, ਇਹ ਓਨਲੀ ਕਿਸ ਦੇ ਲਈ ਹੈ, ਸਕੇਅਰ ਦੇ ਲਈ ਹੈ। ਸਕੇਅਰ ਦੇ ਲਈ ਕੀ ਹੈ, ਟ੍ਰਿਕ ਹੈ, ਬਟ ਕੀ ਹੈ, ਇਸ ਨੂੰ ਮੈਂ ਇਗਨੋਰ ਕਰਦਾ ਹਾਂ ਕਿਉਂਕਿ ਟ੍ਰਿਕ ਹੀ ਇੱਕ ਕਰੋ ਨਾ। ਜੇਕਰ ਕੋਈ ਵੀ ਸਮ ਕਰਨਾ ਹੈ, ਪੰਜ ਵਾਲੀ ਗੁਣਾ ਕਰਨੀ ਹੈ, ਤਾਂ ਇੱਕੋ ਟ੍ਰਿਕ ਦੇ ਨਾਲ ਕਰੋ। ਵਾਰ-ਵਾਰ ਵੱਖਰੀਆਂ ਵੱਖਰੀਆਂ ਇੰਪਲੀਮੈਂਟ ਕਰ ਰਹੇ ਹੋ ਟ੍ਰਿਕ, ਤਾਂ ਤੁਸੀਂ ਉੱਥੇ ਟਾਈਮ ਖਰਾਬ ਕਰਦੇ ਹੋ। ਤਾਂ ਦੋਸਤੋ, ਟਾਈਮ ਬਿਲਕੁਲ ਵੇਸਟ ਨਹੀਂ ਕਰਨਾ। ਤਾਂ ਆਪਾਂ ਚੱਲਦੇ ਹਾਂ ਹੁਣ ਪੰਜ ਵਾਲੀ ਗੁਣਾ ਦੇ ਮੇਨ ਮੁੱਦੇ 'ਤੇ। ਤਾਂ ਦੇਖੋ ਦੋਸਤੋ, ਸਭ ਤੋਂ ਪਹਿਲਾ ਕੰਮ ਕੀ ਹੈ ਤੁਹਾਡਾ, ਦੋ ਸੰਖਿਆਵਾਂ ਦੀ ਕੀ ਹੈ ਗੁਣਾ ਹੋ ਰਹੀ ਹੈ ਤੇ ਮਗਰ ਕੀ ਹੈ 5 ਲੱਗਿਆ ਹੋਇਆ ਹੈ।
ਜਦੋਂ ਮਗਰ 5 ਲੱਗਿਆ ਹੋਵੇ ਤਾਂ 5 ਨੂੰ ਤੁਸੀਂ ਕੀ ਹੈ, ਇੱਕ ਸੈਪਰੇਟ ਆਪਦਾ ਵੱਖਰਾ ਰੱਖ ਲਓ ਵੀ ਉਹ ਤਾਂ ਘਰ ਦਾ ਮਾਲਕ ਹੈ ਅਤੇ ਬਾਕੀ ਜੋ ਹਨ ਉਹ ਕਿਰਾਏਦਾਰ ਹਨ। ਤਾਂ 35 ਦੇ ਵਿੱਚ ਕੀ ਕੀਤਾ ਅਸੀਂ? 35 ਗੁਣਾ 35 ਹੈ, ਮਾਲਕ ਨੂੰ ਤੁਸੀਂ ਇੱਕ ਜਗ੍ਹਾ ਰੱਖੋ ਨਾ। ਤਾਂ ਦੋਸਤੋ, 5 ਗੁਣਾ 5 ਕਰ ਦਿਓ, ਮਤਲਬ ਕੀ ਹੈ 25। ਇਸ ਨੂੰ ਤਾਂ ਮਾਲਕ ਨੂੰ ਪਹਿਲਾਂ ਹੀ ਉਤਾਰ ਦੇਵੋ ਕਿ ਇਸ ਦਾ ਮੁੱਲ ਤਾਂ 25 ਹੈ, ਹੋਰ ਕੋਈ ਮੁੱਲ ਨਹੀਂ ਹੋ ਸਕਦਾ, ਅਤੇ ਜੋ ਕਿਰਾਏਦਾਰ ਇਹਨਾਂ ਦਾ ਮੁੱਲ ਰੱਖੋ 9। ਤਾਂ 9 ਰੱਖਿਆ ਅਤੇ ਇਸ ਦੇ ਵਿੱਚ ਕਿਰਾਏਦਾਰ ਨੂੰ ਇੱਕ ਵਾਰ ਹੋਰ ਐਡ ਕਰ ਦਵੋ, ਤਾਂ ਕਿੰਨਾ ਹੋ ਜਾਵੇਗਾ ਦੋਸਤੋ? ਇਹ ਬਣ ਜਾਵੇਗਾ 9 ਤੇ 3 12, 12 ਤੇ 25 ਦਾ 25 ਅਸੀਂ ਉਸੇ ਤਰ੍ਹਾਂ ਹੀ ਲਾ ਲਵਾਂਗੇ। ਤਾਂ ਤੁਸੀਂ ਕਹਿ ਰਹੇ ਹੋਵੋਗੇ ਕਿ ਇਹ ਤਾਂ ਸਾਡਾ ਸਮ ਸੋਲਵ ਹੋ ਗਿਆ। ਤਾਂ ਨਹੀਂ ਦੋਸਤੋ, ਸਮ ਹਜੇ ਸੋਲਵ ਨਹੀਂ ਹੋਇਆ। ਤਾਂ ਤੁਹਾਨੂੰ ਮੈਂ ਸਾਰਾ ਕਲੀਅਰ ਕਰਕੇ ਦੱਸਦਾ ਹਾਂ ਕਿ ਦੇਖੋ ਇੱਥੇ ਕੀ ਹੈ, 35 ਗੁਣਾ 35 ਸੀ, ਤਾਂ ਇੱਥੇ ਅਸੀਂ 5 ਨੂੰ 5 ਨਾਲ ਕੀਤੀ ਤਾਂ ਕਿੰਨਾ ਆ ਗਿਆ ਸੀ? 25 ਆ ਗਿਆ ਸੀ। 3 ਨੂੰ 3 ਨਾਲ ਕੀਤੀ ਤਾਂ 9 ਆ ਗਿਆ ਸੀ। ਅਤੇ ਵਿੱਚ ਕੀ ਹੈ, ਇਹੀ ਅੱਖਰ ਜੋੜ ਤੇ ਇਹ ਅੱਖਰ ਦਾ ਮਤਲਬ ਹੈ ਦੋਸਤੋ ਯਾਦ ਰੱਖਣਾ ਹੈ, ਦੋਨਾਂ ਅੱਖਰਾਂ ਦੇ ਵਿੱਚੋਂ ਜੋ ਅੱਖਰ ਛੋਟਾ ਹੈ ਉਹੀ ਜੋੜਨਾ ਹੈ। ਤਾਂ 3 ਅਸੀਂ ਦੇਖਿਆ ਕਿ ਦੋਨੇ ਹੀ ਕਾਮਨ ਹਨ, ਤਾਂ 1 3 ਲੈ ਲੈਂਦੇ ਹਾਂ। ਤਾਂ 3 ਲੈ ਲਿਆ ਤਾਂ ਕਿੰਨਾ ਬਣ ਗਿਆ? 12 25 ਬਣ ਗਿਆ। ਬਟ ਇਹ ਕੀ ਹੈ, ਸਾਡਾ ਉੱਤਰ ਨਹੀਂ ਆਇਆ। ਇਸ ਤੋਂ ਮਗਰੋਂ ਦੋਸਤੋ ਇੱਕ ਕੰਡੀਸ਼ਨ ਹੋਰ ਹੈ ਇਸ ਦੇ ਵਿੱਚ ਕਿ ਜੋ ਇਹ ਕਿਰਾਏਦਾਰ ਹਨ 3, ਅਤੇ ਦੂਸਰਾ ਭਾਵੇਂ 3 ਹੋਵੇ, ਭਾਵੇਂ 5 ਹੋਵੇ, ਭਾਵੇਂ 7 ਹੋਵੇ, ਭਾਵੇਂ 200 ਹੋਵੇ, ਜਿੰਨਾ ਮਰਜ਼ੀ ਹੈ, ਤਾਂ ਉਸ ਨੂੰ ਉਸਦੇ ਵਿੱਚੋਂ ਕੀ ਹੈ, ਮਾਈਨਸ ਕਰਨਾ ਹੈ। ਮਤਲਬ ਕੀ ਹੈ, ਅਸੀਂ ਡਿਫਰੈਂਸ ਕੱਢਣਾ ਹੈ। ਤਾਂ ਡਿਫਰੈਂਸ ਕਿੰਨਾ ਆ ਜਾਂਦਾ ਹੈ? 3 ਮਾਈਨਸ 3 0। ਅਤੇ ਤੀਸਰੀ ਕੰਡੀਸ਼ਨ ਇਹ ਕਹਿੰਦੀ ਹੈ ਕਿ ਇਸ ਨੂੰ ਅਸੀਂ 50 ਨਾਲ ਗੁਣਾ ਕਰਨੀ ਹੈ, ਤਾਂ ਕਿੰਨਾ ਆ ਜਾਵੇਗਾ ਸਾਡਾ? 0, ਕਿਉਂਕਿ 0 ਨੂੰ 50 ਨਾਲ ਗੁਣਾ ਕੀਤੀ 0, ਅਤੇ ਉਸ ਨੂੰ ਇਸ ਦੇ ਵਿੱਚ ਕੀ ਹੈ, ਐਡ ਕਰ ਦੇਣਾ ਹੈ, ਤਾਂ ਕਿੰਨਾ ਆ ਜਾਵੇਗਾ? ਹੁਣ ਸਾਡਾ ਐਕੂਰੇਟ ਆਨਸਰ ਆਵੇਗਾ ਜੋ 12 25 ਆਵੇਗਾ। ਦੋਸਤੋ, ਇੱਕ ਵਾਰੀ ਤੁਹਾਨੂੰ ਔਖਾ ਹੋਣਾ ਪਵੇਗਾ, ਜਦ ਆ ਗਈ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਫਾਸਟ ਵੇ ਦੇ ਨਾਲ ਕਰੋਗੇ ਇਹ। ਤਾਂ ਆਪਾਂ ਚੱਲਦੇ ਹਾਂ ਅਗਲੇ ਕੁਐਸਚਨ ਵੱਲ। ਤਾਂ ਜਿਸ ਤਰ੍ਹਾਂ ਕਿ ਹੁਣ ਮੈਂ ਇੱਥੇ ਰਕਮ ਲਈ ਕਿ ਜੇ ਆਪਾਂ 15 ਗੁਣਾ 25 ਲੈ ਲਿਆ, ਟ੍ਰਿਕ ਇਸ ਵਿੱਚ ਇਹ ਬਣਦੀ ਹੈ ਕਿ ਮਗਰ ਕੀ ਹੋਵੇ, 5 ਹੋਵੇ ਅਤੇ ਜੋੜ ਕੀ ਹੋਵੇ, 10 ਹੋਵੇ। ਜੋੜ 10 ਬਣਦਾ ਹੋਵੇ, 15 ਅਤੇ 10 25 ਹੁੰਦੇ ਹਨ ਅਤੇ ਮਗਰ 5 ਆਉਂਦਾ ਹੋਵੇ, ਤਾਂ ਕੀ ਆ, ਇੱਥੇ ਕੀ ਹੈ, ਰੂਲ ਚੱਲੇਗਾ। ਤਾਂ ਨਹੀਂ ਦੋਸਤੋ, ਆਪਾਂ ਕੀ ਆ, ਆਪ ਦਾ ਰੂਲ ਚਲਾਵਾਂਗੇ, ਅਸੀਂ ਟ੍ਰਿਕ ਨਹੀਂ ਕਰਨੀ। ਤਾਂ ਇੱਥੇ ਦੇਖਿਆ ਕਿ ਪਿਛਲੇ ਨੂੰ ਪਿਛਲੇ ਨਾਲ ਗੁਣਾ ਕੀਤੀ, ਤਾਂ 5 ਨੂੰ 5 ਨਾਲ ਗੁਣਾ ਕੀਤੀ ਤਾਂ ਕਿੰਨਾ ਆ ਗਿਆ ਜੀ ਸਾਡਾ? 25 ਆ ਗਿਆ ਸੀ। 2 ਨੂੰ 1 ਨਾਲ ਗੁਣਾ ਕੀਤੀ ਤਾਂ ਕਿੰਨਾ ਆ ਗਿਆ ਸੀ? 225 ਆ ਗਿਆ ਸਾਡਾ। ਹੁਣ ਅਸੀਂ ਐਡ ਕਿਹੜਾ ਕਰਨਾ ਹੈ? ਐਸ ਤੇ ਐਸ ਦੇ ਵਿੱਚ ਦੋਨਾਂ 'ਚ ਜੋ ਛੋਟਾ ਹੈ, ਛੋਟਾ ਕਿਹੜਾ ਹੈ? 1 ਹੈ ਦੋਸਤੋ। ਤਾਂ ਕਿੰਨਾ ਆ ਗਿਆ? 325 ਆ ਗਿਆ। ਹੁਣ ਜੋ ਕੀ ਹੈ, ਡਿਫਰੈਂਸ ਕਰਨਾ ਹੈ ਅਸੀਂ ਕਿੰਨਾ ਦਾ? ਕਿਰਾਏਦਾਰਾਂ ਦਾ, 1 ਅਤੇ 2 ਦਾ। ਤਾਂ 1 ਮਾਈਨਸ 2 ਕੀਤਾ ਤਾਂ ਕਿੰਨਾ ਆਵੇਗਾ? 1। ਹਾਂਜੀ ਦੋਸਤੋ, ਇੱਥੇ ਸਮਝਣ ਵਾਲੀ ਗੱਲ ਇਹ ਹੈ ਕਿ ਇੱਥੇ ਨੈਗੇਟਿਵ 'ਚ ਵੈਲਿਊ ਨਹੀਂ ਆਵੇਗੀ, ਪੋਜ਼ੀਟਿਵ 'ਚ ਆਵੇਗੀ। ਤਾਂ 1 ਨੂੰ ਅਸੀਂ ਕੀ ਕਰਨਾ ਹੈ? ਹੁਣ ਲਾਸਟ ਕੰਡੀਸ਼ਨ ਕਹਿੰਦੀ ਹੈ 50 ਦੇ ਨਾਲ ਗੁਣਾ ਕਰਨਾ ਹੈ। ਤਾਂ 50 ਨਾਲ ਗੁਣਾ ਕੀਤਾ ਤਾਂ ਕਿੰਨਾ ਆ ਜਾਵੇਗਾ? 50। ਇਸ ਨੂੰ ਇਸ ਵਿੱਚ ਜੋੜ ਦੇਣਾ ਹੈ। ਤਾਂ 25 ਤੇ 50 ਕਿੰਨੇ ਹੋ ਗਏ ਸਾਡੇ? 75 ਹੋ ਗਏ ਤੇ 3 ਦਾ 3 ਉਸੇ ਤਰ੍ਹਾਂ ਰਹਿ ਗਿਆ। ਤਾਂ ਦੋਸਤੋ, ਇਹ ਤੁਹਾਡਾ ਕੀ ਹੋ ਗਿਆ? ਆਨਸਰ ਹੋ ਗਿਆ। ਤਾਂ ਇਸ ਤਰ੍ਹਾਂ ਕਰਨਾ ਹੈ ਦੋਸਤੋ। ਆਪਾਂ ਹੋਰ ਚੱਲਦੇ ਹਾਂ ਅੱਗੇ। ਤਾਂ ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਹੋਰ ਆਪਾਂ ਦੇਖਦੇ ਹਾਂ ਕੁਐਸਚਨ ਹੀ, ਆਪਾਂ ਇੱਥੇ ਪ੍ਰੈਕਟਿਸ ਹੀ ਕਰਦੇ ਹਾਂ। ਤਾਂ ਦੇਖੋ, ਜੇਕਰ ਦੇਖਿਆ ਜਾਵੇ ਕਿ 35 35 ਗੁਣਾ 195 ਕਰਦੇ ਹਾਂ ਆਪਾਂ, ਤਾਂ ਤੁਸੀਂ ਦੇਖੋ ਨਾ, ਓਰਲੀ ਕਰੋ। 5 ਨੂੰ 5 ਨਾਲ ਕੀਤੀ 25 ਲਾ ਲਿਆ, 19 ਨੂੰ 3 ਨਾਲ ਕੀਤੀ 19 ਤੀਹ 57। ਇਹਨਾਂ ਦਾ ਤੁਹਾਡਾ ਆ ਗਿਆ। ਆਮ ਗੁਣਾ ਕਰਦੇ ਹੋ ਤਾਂ ਇਸੇ ਤਰ੍ਹਾਂ ਕਰਦੇ ਹੋ। ਤਾਂ ਹੁਣ ਦੇਖੋ, ਹੁਣ ਕਰਨਾ ਕੀ ਸੀ? ਇਸ ਵਿੱਚ ਕੀ ਹੈ, ਜੋ ਛੋਟਾ ਹੈ, ਛੋਟਾ ਕਿਹੜਾ ਹੈ? 3 ਹੈ। ਤਾਂ 3 ਨੂੰ 57 ਦੇ ਵਿੱਚ ਜੋੜ ਦਿਓ ਨਾ, 19 ਤੀਆ 57 ਤੇ 3 60, 60 25 ਕੀ ਹੈ ਤੁਹਾਡਾ? 50% ਕੰਮ ਹੋ ਗਿਆ, ਬਟ 50% ਜਿਹੜਾ ਰਹਿ ਗਿਆ ਉਹ ਕੀ ਹੈ? ਡਿਫਰੈਂਸ ਹੈ ਦੋਸਤੋ। ਡਿਫਰੈਂਸ 'ਚ ਕੀ ਕਰਨਾ ਅਸੀਂ? 50 ਨਾਲ ਗੁਣਾ ਕਰਨੀ ਹੈ। ਤਾਂ ਅਸੀਂ ਦੇਖਿਆ ਕਿ ਇੱਥੇ ਗੁਣਾ ਕਰਨੀ ਹੈ 50 ਦੇ ਨਾਲ, ਤਾਂ ਅਸੀਂ ਦੇਖਿਆ ਕਿ 19 ਮਾਈਨਸ 3 ਕੀਤਾ ਤਾਂ ਕਿੰਨਾ ਆ ਗਿਆ ਸਾਡਾ? 16 ਆ ਗਿਆ। ਇਹ ਕੀ ਹੈ? 16 ਇਸਦਾ ਡਿਫਰੈਂਸ ਆ ਗਿਆ। ਤੇ ਗੁਣਾ ਕਿਸ ਨਾਲ ਕਰਨੀ ਹੈ ਅਸੀਂ? 50 ਨਾਲ ਕਰਨੀ ਹੈ। ਤਾਂ 16 ਨੂੰ 5 ਨਾਲ ਕੀਤੀ ਤਾਂ ਕਿੰਨਾ ਆ ਗਿਆ ਦੋਸਤੋ? 80 ਆ ਗਿਆ। 16 5 80, ਤਾਂ 80 ਇੱਥੇ ਆ ਗਿਆ। ਮੀਨਸ ਕੀ ਹੈ, 80 ਇਹ ਆ ਗਿਆ ਤੇ 0 ਅਸੀਂ ਮਗਰੋਂ ਲਾ ਲਈ, ਤਾਂ ਕਿੰਨਾ ਬਣ ਗਿਆ? 800। ਤੇ ਕੀ ਹੈ, 800 ਇਸ ਦੇ ਵਿੱਚ ਹੁਣ ਜੋੜ ਦੇਣਾ ਹੈ, ਤਾਂ ਕਿੰਨਾ ਆ ਜਾਵੇਗਾ ਸਾਡਾ ਜੋ ਆਨਸਰ ਆਵੇਗਾ? 25 ਤਾਂ ਉਸੇ ਤਰ੍ਹਾਂ ਆ ਜਾਵੇਗਾ, 825 ਬਣ ਗਿਆ ਤੇ ਕਿੰਨਾ ਹੋ ਗਿਆ? 68 25 ਕੀ ਹੋ ਗਿਆ ਸਾਡਾ ਆਨਸਰ ਹੋ ਗਿਆ। ਤਾਂ ਦੋਸਤੋ, ਪਤਾ ਲੱਗਿਆ ਤਾਂ ਘਰੇ ਪ੍ਰੈਕਟਿਸ ਕਰੋ, ਕਿਉਂਕਿ ਪ੍ਰੈਕਟਿਸ ਕਰਨ ਦੇ ਨਾਲ ਤੁਹਾਡੀ ਇਹ ਟ੍ਰਿਕ ਜੋ ਤੁਹਾਨੂੰ ਔਖੀ ਲੱਗ ਰਹੀ ਹੈ ਬਿਲਕੁਲ ਸੌਖੀ ਹੋ ਜਾਵੇਗੀ।
ਜੇਕਰ ਪ੍ਰੈਕਟਿਸ ਕਰਨੀ ਹੈ ਤਾਂ ਦੋਸਤੋ ਆਪਾਂ ਅੱਗੇ ਹੋਰ ਕੋਈ ਰਕਮ ਲੈ ਲੈਂਦੇ ਹਾਂ। ਉਸ ਦੇ ਵਿੱਚ ਦੇਖਿਆ ਜਾਵੇ ਤਾਂ ਆਪਾਂ ਰਕਮ ਲੈਂਦੇ ਹਾਂ, ਜਿਸ ਤਰ੍ਹਾਂ ਕਿ ਲੈ ਲਿਆ, ਤੁਸੀਂ ਹੁਣ ਕਹੋਗੇ ਕਿ 15 ਵਾਲੀ ਲੈ ਰਹੇ ਹਾਂ, ਤਾਂ ਜਿਸ ਤਰ੍ਹਾਂ ਕਿ ਆਪਾਂ 45 ਲੈ ਲਿਆ, ਚਲੋ 145 ਲੈ ਲੈਂਦੇ ਹਾਂ। ਗੁਣਾ ਕੀ ਆ, ਆਪਾਂ ਕਰ ਲੈਂਦੇ ਹਾਂ ਇਸ ਨੂੰ 155 ਨਾਲ ਗੁਣਾ ਕਰ ਲੈਂਦੇ ਹਾਂ। ਬਿਲਕੁਲ ਸੇਮ, ਮਾਲਕ ਨੂੰ ਮਾਲਕ ਨਾਲ ਗੁਣਾ ਕਰੋ ਤਾਂ ਕਿੰਨਾ ਆ ਜਾਵੇਗਾ? 25 ਆ ਜਾਵੇਗਾ। 15 ਨੂੰ 14 ਨਾਲ ਗੁਣਾ ਕਰਨੀ ਹੈ ਤਾਂ ਦੋਸਤੋ 15 ਨੂੰ 14 ਨਾਲ ਗੁਣਾ ਕਰਨੀ ਹੈ ਤਾਂ ਕਿੰਨਾ ਆ ਜਾਵੇਗਾ? ਇਸ ਨੂੰ ਗੁਣਾ ਕਰੋ, 14 ਨੂੰ 15 ਨਾਲ ਗੁਣਾ ਕੀਤੀ ਤਾਂ 140 70 0 7 4 11, 210 ਆ ਜਾਵੇਗਾ। ਤਾਂ 14 ਨੂੰ 15 ਨਾਲ ਗੁਣਾ ਕੀਤੀ ਤਾਂ 210 ਆ ਗਿਆ। ਤਾਂ 210 ਅਸੀਂ ਲਿਖ ਲੈਂਦੇ ਹਾਂ ਇੱਥੇ। ਇਸ ਦੇ ਵਿੱਚ ਕੀ ਹੈ? 14 ਛੋਟਾ ਅੱਖਰ ਹੈ, ਇਸ ਨੂੰ ਜੋੜ ਦਿੰਦੇ ਹਾਂ ਤਾਂ ਕਿੰਨਾ ਬਣ ਗਿਆ? 224 25 ਹੋ ਗਿਆ। 224 25 ਹੋ ਗਿਆ। ਤਾਂ ਇੱਥੇ ਤੱਕ ਤੁਹਾਨੂੰ ਪਤਾ ਹੈ। ਹੁਣ ਇਸ ਤੋਂ ਅਗਾਂਹ ਕੀ ਕਰਨਾ ਹੈ? ਡਿਫਰੈਂਸ ਕਰਨਾ ਹੈ। 15 ਮਾਈਨਸ 14 ਦਾ ਮਤਲਬ ਕੀ ਹੈ? ਕਿਰਾਏਦਾਰਾਂ ਦਾ ਆਪਸ ਵਿੱਚ ਡਿਫਰੈਂਸ ਕਰ ਲਵੋ ਕਿ ਕੌਣ ਵੱਡਾ ਹੈ, ਕਿੰਨਾ ਵੱਡਾ ਹੈ। ਤਾਂ 15 14 ਗਿਆ 1, ਇਸ ਨੂੰ ਅਸੀਂ 50 ਨਾਲ ਗੁਣਾ ਕਰ ਦਿੱਤੀ ਤਾਂ ਕਿੰਨਾ ਆ ਜਾਵੇਗਾ ਸਾਡਾ? ਪਲੱਸ ਕੀ ਕਰਨਾ ਹੈ? ਇੱਥੇ 50 ਕਰਨਾ ਹੈ। ਤਾਂ ਆਨਸਰ ਜੋ ਆਵੇਗਾ ਉਹ ਆਵੇਗਾ 224 75। ਕੀ ਹੈ ਸਾਡਾ ਆਨਸਰ ਆ ਜਾਵੇਗਾ। ਤਾਂ ਇਹ ਤੁਹਾਨੂੰ ਚੰਗੀ ਤਰ੍ਹਾਂ ਆਉਣੇ ਚਾਹੀਦੇ ਹਨ ਅਤੇ ਘਰੇ ਪ੍ਰੈਕਟਿਸ ਕਰਨਾ, ਕੋਈ ਮਰਜ਼ੀ ਰਕਮ ਲੈ ਲੈਣਾ, ਬਸ ਮਗਰ 5 ਹੋਵੇ। ਅਤੇ ਇਹੀ ਜੋ ਰੂਲ ਇੱਥੇ ਇੰਪਲੀਮੈਂਟ ਕੀਤਾ, ਕੰਡੀਸ਼ਨਾਂ ਜੋ ਲਗਾਈਆਂ ਹਨ ਕਿ ਕਿਹੜੀਆਂ ਕਿਹੜੀਆਂ ਹਨ, ਉਹ ਉਸੇ ਤਰ੍ਹਾਂ ਕਰਨਾ, ਤਾਂ ਤੁਸੀਂ ਬਾਅਦ ਵਿੱਚ ਦੇਖਣਾ ਕੈਲਕੂਲੇਟਰ 'ਤੇ ਕਿ ਉਹੀ ਆਨਸਰ ਆਵੇਗਾ ਜੋ ਤੁਹਾਡਾ ਰੂਲ ਮੁਤਾਬਿਕ ਨਿਕਲੇਗਾ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ ਜਿਹਨਾਂ ਨੇ ਨਹੀਂ ਕੀਤਾ, ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਇਹ ਸਾਰਿਆਂ ਤੱਕ ਪਹੁੰਚ ਸਕੇ ਅਤੇ ਕੋਈ ਵੀ ਇੰਡੀਆ ਲੈਵਲ ਦਾ ਐਗਜ਼ਾਮ ਹੈ ਉਹ ਈਜ਼ੀਲੀ ਕਰੈਕ ਕਰ ਸਕਣ। So thanks for watching my this video.